ਪੈਨਸ਼ਨ ਦੇ ਸਹਾਰੇ ਹੀ ਆਪਣੀ ਜ਼ਿੰਦਗੀ ਕੱਟ ਰਹੇ ਹਨ ਤੇ ਜੇਕਰ ਟੈਨਸ਼ਨ ਪੈਨਸ਼ਨ ਬੰਦ ਹੋ ਜਾਵੇ ਤਾਂ ਉਹਨਾਂ ਦੇ ਲਈ ਬੇहद ਮੁਸ਼ਕਿਲ ਹੁੰਦੀ ਹੈ। ਪਰ ਜ਼ਿਲ੍ਹਾ ਗੁਰਦਾਸਪੁਰ ਵਿੱਚ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ। ਇੱਕ ਸੱਤਰ ਸਾਲ ਦੀ ਬਜ਼ੁਰਗ ਔਰਤ ਨੂੰ ਚਾਰ ਸਾਲ ਪਹਿਲਾਂ ਮਰਿਆ ਹੋਇਆ ਵਿਖਾ ਕੇ ਸਿਰਫ ਛੇ ਮਹੀਨਾ ਪਹਿਲਾਂ ਉਸ ਦੀ ਪੈਨਸ਼ਨ ਬੰਦ ਕਰ ਦਿੱਤੀ ਗਈ, ਬਲਕਿ ਬੈਂਕ ਨੇ ਉਸ ਵੱਲ ਪਚਾਸੀ ਹਜ਼ਾਰ ਰੁਪਏ ਬਕਾਇਆ ਵੀ ਕੱਢ ਦਿੱਤਾ ਹੈ। ਬਜ਼ੁਰਗ ਔਰਤ ਖੁਦ ਦਿਲ ਦੀ ਮਰੀਜ਼ ਹੈ ਤੇ ਉਸ ਦਾ ਅੜਤਾਲੀ ਸਾਲਾਂ ਵੱਡਾ ਪੁੱਤਰ ਕੈਂਸਰ ਦਾ ਮਰੀਜ਼ ਹੈ, ਬਿਆਲੀ ਸਾਲਾਂ ਛੋਟਾ ਪੁੱਤਰ ਮੰਦਬੁੱਧੀ ਹੋਣ ਦੇ ਨਾਲ ਨਾਲ ਅਪਾਹਜ ਵੀ ਹੈ। ਬੈਂਕ ਦਾ ਕਹਿਣਾ ਹੈ ਕਿ ਬੇਬੇ ਦੀ ਚਾਰ ਸਾਲ ਪਹਿਲਾਂ ਮੌਤ ਹੋਣ ਦੀ ਮੇਲ ਸਮਾਜਿਕ ਸੁਰੱਖਿਆ ਵਿਭਾਗ ਦੇ ਵੱਲੋਂ ਬੈਂਕ ਨੂੰ ਕੀਤੀ ਗਈ ਹੈ, ਇਸ ਦੇ ਲਈ ਉਸ ਦੀ ਪੈਨਸ਼ਨ ਬੰਦ ਕੀਤੀ ਗਈ ਹੈ।
ਪਹਿਲਾਂ ਇਹਨਾਂ ਨੂੰ ਪੁੱਛਿਆ ਤੇ ਇਹਨਾਂ ਨੇ ਮਨਾ ਕਰਤਾ। ਮੈਂ ਫਿਰ ਗੁਰਦਾਸਪੁਰ ਗਈ ਤੇ ਗੁਰਦਾਸਪੁਰ ਵਾਲੇ ਓਕੇ ਆ, ਤੁਸੀਂ ਆਪਣੇ ਬੈਂਕ ਨਾਲ ਗੱਲ ਕਰ ਲਓ ਜਾ ਕੇ। ਇੱਥੇ ਆਏ ਤੇ ਇਹਨਾਂ ਨੇ ਆਖਿਆ ਵੀ ਨਹੀਂ, ਅਸੀਂ ਨਹੀਂ ਇਹ ਕੰਮ ਕਰ ਸਕਦੇ। ਮੈਨੂੰ ਕੁਛ ਨਹੀਂ ਦੱਸਿਆ। ਤੇ ਇੱਕ ਪਰਸੋਂ ਮੈਂ ਆਪਣੇ ਵੱਡੇ ਮੁੰਡੇ ਨੂੰ ਲੈ ਕੇ ਆਈ ਆ ਤੇ ਉਹ ਆਣ- ਇਹਨੇ ਫਿਰ ਪੁੱਛਿਆ ਉਹਨਾਂ ਕਿ ਤੁਹਾਡੀ ਮਾਂ ਮਰ ਚੁੱਕੀ ਜਾਂ ਚਾਰ ਸਾਲ ਹੋ ਗਏ। ਫਿਰ ਸਾਨੂੰ ਭਾਜੜਾਂ ਪੈ ਗਈਆਂ ਵੀ ਅਸੀਂ ਕਿੱਧਰ ਜਾਈਏ ਹੁਣ, ਅਸੀਂ ਤਾਂ ਕਿਤੇ ਵੀ ਨਹੀਂ ਜਾ ਸਕਦੇ। ਪੰਜਾਸੀ ਹਜ਼ਾਰ।
ਚਾਰ ਨਾ ਤੁਸੀਂ।
ਨਾ, ਇਹ ਕਿੱਥੋਂ ਦੇਣਾ, ਇਹ ਨਹੀਂ ਕਰ।
ਹੁਣ ਕੀ ਕਹਿੰਦੇ ਬੈਂਕ?
ਹੁਣ ਮੈਂ ਮੈਨੂੰ ਹੁਣ ਖਾਤ ਮੈਨੂੰ ਖਾਤਾ ਖੋ ਖੋਲ ਦੇ ਕਰੇ, ਮੇਰੇ ਪੈਨਸ਼ਨ ਬਸ ਸਰਕਾਰ ਮੈਨੂੰ ਦੇ ਦੇ ਮੈਨੂੰ।
ਅੱਛਾ, ਮਾਤਾ ਨੂੰ ਫਿਰ ਨੀਂਦ ਆ ਗਈ ਰਾਤੀ ਪਚਾਸੀ ਹਜ਼ਾਰ ਸੁਣ ਕੇ?
ਨਾ, ਮੈਨੂੰ ਨੀ ਨੀਂਦ ਆਉਂਦੀ। ਮੈਂ ਤਾਂ ਰੋਜ਼ ਸਾਢੇ ਤਿੰਨ ਤਿੰਨ ਵਜੇ ਮੈਂ ਤਾਂ ਉੱਠ ਕੇ ਤੁਰੀ ਫਿਰਦੀ ਸ਼ਦਾਈਆਂ ਵਾਂਗੂ ਵੀ ਇਹ ਕੀ ਕਾਰਨ ਹੋ ਗਿਆ ਵਾ, ਕੀ ਕਿੰਨੇ ਇਹ ਕੰਮ ਕਰਤਾ ਤੇ ਕਿੰਨੇ ਇਹਨੇ ਮਰਿਆ ਤਾਂ ਇਹਦੇ ਇਹਨੇ ਸਰਟੀਫਿਕੇਟ ਪਹੁੰਚਾਤਾ ਤੇ ਬੈਂਕ ਵਿੱਚ ਵੀ ਤੇਰਾ ਇਹਨਾਂ ਨੂੰ ਕੁਛ ਮਿਲੇ ਨਹੀਂ ਨਾ। ਇਹਨਾਂ ਨੂੰ ਸਾਨੂੰ ਇਹ ਨੀ ਪਤਾ ਲੱਗਦਾ ਵੀ ਕਿੰਨੇ ਕਿੰਨੇ ਸਾਡੇ ਪਿੱਛਾ ਕੀਤਾ, ਸਾਨੂੰ ਪਤਾ ਤਾਂ ਲੱਗੇ ਕਿ ਸਾਨੂੰ ਇਹ ਅਸੀਂ ਜਾਣਨਾ ਚਾਹੁੰਦੇ ਹਾਂ।
ਅੱਛਾ, ਅਹ
ਹੁਣ ਇਹਨਾਂ ਦੀ ਗੱਲ ਕਰਨ ਡਏ ਸੀ ਵੀ ਇਹਦੇ ਮਰਿਆ ਤੇ ਡੈ- ਆਏ ਆ ਸਾਨੂੰ। ਹੁਣ ਖਾਤਾ ਮੈਂ ਤਾਂ ਨਹੀਂ ਖੋਲਣ ਤਾਂ ਕਹਿੰਦਾ ਨਹੀਂ, ਅਸੀਂ ਨਹੀਂ ਖੋਲ ਸਕਦੇ ਖਾਤਾ।
ਪਰਿਵਾਰ ਚ ਕੌਣ ਕੌਣ ਆ?
ਪਰਿਵਾਰ 'ਚ ਮੇਰਾ ਇਹ ਬੇਟਾ ਵਾ, ਮੇਰੀ ਨੂੰਹ ਵਾ, ਮੇਰੇ ਇਹਦੇ ਦੋ ਬੇਟੇ ਆ ਤੇ ਇੱਕ ਇੱਕ ਮੇਰੇ ਛੋਟਾ ਬੱਚਾ।
ਤੁਸੀਂ ਆਪ ਹਾਰਟ ਦੇ ਮਰੀਜ਼ ਹੋ ਤੇ ਬੇਟਾ?
ਹਾਂਜੀ। ਜੀ ਨਹੀਂ, ਮੇਰੇ ਪੋਤੇ ਵੀ ਨਹੀਂ ਠੀਕ ਹੈ, ਇਹਦਾ ਵੀ ਚਿੰਤਾ ਮੈਨੂੰ ਰਹਿੰਦੀ ਆ। ਹਾਂਜੀ ਹਾਂਜੀ, ਇਹਨੂੰ ਕੈਂਸਰ ਦੀ ਨੁਕਸ ਵਾ ਇਹਨੂੰ।
ਤੇ ਜਾਂ ਦੂਜਾ?
ਦੂਜਾ ਵਾ ਤੇ ਏਦਾਂ ਕਿ ਆਹ ਤੇ ਇੱਥੇ ਹੀ ਹੋਣੀ, ਉਹ ਫਿਰ ਉਹ ਚਿਰ ਲੱਗ ਗਿਆ, ਪਤਾ ਨੀ ਕਿੱਥੇ ਚਲ ਗਿਆ ਵਾ। ਅਸੀਂ ਤਾਂ ਘੱਲਿਆ ਵੀ ਜਾਓ ਤੇ ਚੱਲ ਜਾ ਤੇ ਮੈਂ ਕਿ ਬੂਹੇ ਗਾੜੀ ਚੱਲ ਜੀ। ਉਹ ਇੰਨਾ ਕਿ ਤੁਸੀਂ ਵੇਖਿਆ ਹੋਊਗਾ ਕਿਤੇ ਫਿਰਦਾ ਕਿਤੇ।
ਸਰ, ਸਾਨੂੰ ਛੇ ਮਹੀਨੇ ਸਾਡੀ ਮਾਤਾ ਦੀ ਚਾਰ ਸਾਲ ਤੋਂ ਪੈਨਸ਼ਨ ਮਿਲਦੀ ਸੀ। ਐਰਕੀ ਪਤਾ ਨਹੀਂ ਕੋਈ ਇਨਕੁਆਇਰੀ ਹੋਈ ਕਿ ਛੇ ਮਹੀਨੇ ਤੋਂ ਪਹਿਲੇ ਮਹੀਨੇ ਤੋਂ ਸਾਡੀ ਮਾਤਾ ਦੀ ਪੈਨਸ਼ਨ ਕੱਟੀ ਗਈ। ਅਸੀਂ ਬਹੁਤ ਕਾਰਵਾਈ ਕੀਤੀ, ਇੱਕ ਮਹੀਨਾ ਟਿਕਿਆ, ਦੂਜੇ ਮਹੀਨੇ ਅਸੀਂ ਤੇ ਕਾਰਵਾਈ ਚਾਲੂ ਕਰ ਲਈ। ਸਾਨੂੰ ਕਦੀ ਬੈਂਕ ਤੋਂ ਬੈਂਕ 'ਚ ਆਉਣਾ, ਬੈਂਕ ਵਾਲਾ ਕਹਿਣਾ ਤੁਸੀਂ ਜਿੱਥੋਂ ਪੈਨਸ਼ਨ ਆਈ ਉੱਥੇ ਜਾਓ। ਅਸੀਂ ਕਦੀ ਸੁਵਿਧਾ ਕੇਂਦਰ ਜਾਣਾ, ਕਦੀ ਇੱਧਰ ਉੱਧਰ। ਫਿਰ ਸਾਨੂੰ ਗੁਰਦਾਸਪੁਰ ਤੱਕ ਪਤਾ ਲੱਗਾ, ਅਸੀਂ ਉਹਦੀ ਤੱਕ ਵੀ ਜਾ ਕੇ ਆਖ ਕੇ ਆਏ ਵੀ ਸਾਨੂੰ ਇੱਦਾਂ ਆਹ ਗੱਲ ਵਾ। ਉਹ ਕਹਿੰਦੇ ਜਾਓ ਤੁਸੀਂ, ਤੁਹਾਡਾ ਹੋ ਜਾਏਗਾ।
ਅਸੀਂ ਆ ਹੁਣ ਪਰਸੋਂ ਆਏ ਆ ਬੈਂਕ ਤੋਂ ਪੈਸੇ ਲੈਣ। ਸਾਡੀ ਪਿਛਲੇ ਮਹੀਨੇ ਦੀ ਪਤਾ ਨਹੀਂ ਉਹ ਪਾਈ ਕਿ ਨਹੀਂ ਪਾਈ। ਸਾਡੇ ਆਪਣੇ ਕੁਝ ਪੈਸੇ ਸਾਡੇ ਸੀ- ਸੀਲ ਹੋ ਗਏ, ਸਾਡਾ ਖਾਤਾ ਜਿਹੜਾ ਸੀਲ ਹੋ ਗਿਆ। ਸਾਨੂੰ ਕਹਿੰਦੇ ਵੀ ਤੁਹਾਨੂੰ ਪੈਸੇ ਨਹੀਂ ਮਿਲ ਸਕਦੇ ਤੇ ਤੁਹਾਡਾ ਨਹੀਂ, ਤੁਸੀਂ ਕਢਾ ਨਹੀਂ ਸਕਦੇ। ਤੁਹਾਡੇ ਚਾਰ ਸਾਲ ਹੋ ਗਿਆ ਤੁਹਾਡੀ ਮਾਤਾ ਦੀ ਡੈਥ ਹੋਈ ਆ। ਪਚਾਸੀ ਹਜ਼ਾਰ ਰੁਪਈਆ ਸਾਡੀ ਵੱਲ ਬੈਂਕ ਲੋਨ ਕੱਢੀ ਜਾਂਦੀ ਵੀ ਤੁਸੀਂ ਝੂਠੀ ਲੈ ਲਈ ਆ। ਪਰ ਅੱਜ ਅਸੀਂ ਹਾਰ ਕੇ ਮਾਧਿਅਮ ਰਾਹੀਂ ਅਸੀਂ ਇਹ ਸਰਕਾਰ ਤੱਕ ਗੁਹਾਰ ਲਾਈ ਆ ਵੀ ਸਾਡਾ ਇਹਦੀ ਮੁਸ਼ਕਲ ਦਾ ਹੱਲ ਕੀਤਾ ਜਾਵੇ। ਜਿੱਥੇ ਵੀ ਕਿਸੇ ਅਧਿਕਾਰੀ ਕੋਲ ਗਲਤੀ ਹੋਈ ਆ, ਉਹ ਆਪਣੀ ਗਲਤੀ ਸੁਧਾਰੇ ਤੇ ਸਾਡੀ ਪੈਨਸ਼ਨ ਬਹਾਲ ਕੀਤੀ ਜਾਵੇ। ਅਸੀਂ ਕੈਂਸਰ ਦੇ ਮਰੀਜ਼ ਆ, ਅਸੀਂ ਮਸਾਂ ਹੀ ਆਪਣਾ ਗੁਜ਼ਾਰਾ ਕਰਦੇ ਹਾਂ ਤੇ ਅਸੀਂ।